ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੀਤਾ, ਤੁਸੀਂ ਦੇਖ ਰਹੇ ਹੋ ਸਾਡਾ ਸ਼ੋਅ Viral Vibe. ਸਭ ਤੋਂ ਪਹਿਲਾਂ ਕਰਦੇ ਹਾਂ ਗੱਲ ਅੱਜ ਦੇ ਸ਼ੋਅ 'ਚ ਕੀ ਹੈ ਵਾਇਰਲ। ਵਿਜੇ ਸਿੰਗਲਾ ਹੋਏ ਟਰੋਲ, ਇਸ ਫਿਲਮ 'ਚ ਇੱਕ ਹੋਰ ਪਾਕਿਸਤਾਨੀ, ਮੁੱਖ ਮੰਤਰੀ ਦੀ ਗੱਡੀ 'ਚ ਪੈਟਰੋਲ ਦੀ ਥਾਂ ਭਰਿਆ ਪਾਣੀ। ਸੋਸ਼ਲ ਮੀਡੀਆ ਤੇ ਆਏ ਦਿਨ ਹੀ ਕੋਈ ਨਾ ਕੋਈ ਪੋਲੀਟੀਕਲ ਲੀਡਰਸ ਟਰੋਲ ਹੁੰਦਾ ਰਹਿੰਦਾ ਹੈ, ਚਾਹੇ ਭਗਵੰਤ ਮਾਨ ਹੋਵੇ ਚਾਹੇ ਉਹ ਕੋਈ ਹੋਰ। ਹੁਣ ਭਗਵੰਤ ਮਾਨ ਨੇ ਆਪਣੀ ਪਾਰਟੀ ਦੇ ਐਮਐਲਏ ਵਿਜੇ ਸਿੰਗਲਾ ਤੇ corruption ਕੇਸ ਦੇ ਮਾਮਲੇ 'ਚ ਕਲੀਨ ਚਿੱਟ ਦਿੱਤੀ ਸੀ, ਜਿਸ ਦੇ ਚਲਦਿਆਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਟਰੋਲ ਕਰਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹੁਣ ਇੱਕ ਤਸਵੀਰ ਹੀ ਦੇਖ ਲਓ ਜਿਸ 'ਚ ਲੋਕਾਂ ਨੇ ਭਗਵੰਤ ਮਾਨ ਦੇ ਕਾਰਟੂਨ ਬਣਾ ਕੇ ਮਜ਼ਾਕ ਬਣਾਇਆ ਹੈ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ ਵਿਜੇ ਸਿੰਗਲਾ ਨੂੰ ਭਗਵੰਤ ਵੱਲੋਂ ਮਾਫੀ ਮੰਗਦੇ ਹੋਏ ਦਿਖਾਇਆ ਗਿਆ ਹੈ। ਇਸ ਪੋਸਟ ਨੂੰ ਪੋਸਟ ਕਰਨ ਵਾਲੇ ਯੂਜ਼ਰ ਨੇ ਲਿਖਿਆ, ਗੋਲਮਾਲ ਹੈ ਭਾਈ, ਸਭ ਗੋਲਮਾਲ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਪੋਲੀਟੀਕਲ ਪਾਰਟੀ ਖਿਲਾਫ ਇਸ ਤਰ੍ਹਾਂ ਦੀਆਂ ਵਾਇਰਲ ਕਰਨ ਵਾਲੇ ਕਾਰਟੂਨ ਅਪਲੋਡ ਹੁੰਦੇ ਹੀ ਰਹਿੰਦੇ ਨੇ। ਪਹਿਲਾਂ ਵੀ ਭਗਵੰਤ ਮਾਨ ਤੇ ਕੇਜਰੀਵਾਲ ਦੇ ਨਿਸ਼ਾਨਾ ਸਾਧਦੇ ਹੋਏ ਪੈਗ ਲਗਾਉਂਦੇ ਦਿਖਾਇਆ ਜਾਂਦਾ ਹੈ ਤੇ ਕਦੀ ਭਗਵੰਤ ਮਾਨ ਨੂੰ ਕੇਜਰੀਵਾਲ ਦੇ ਇਸ਼ਾਰਿਆਂ ਤੇ। ਖੈਰ, ਅਗਲੇ ਵਾਇਰਲ ਵੱਲ ਵਧਦੇ ਹਾਂ। ਦਿਲਜੀਤ ਦੋਸਾਂਝ ਦੀ ਨਵੀਂ ਫਿਲਮ ਜਿੱਥੇ ਸਰਦਾਰ ਜੀ ਤਿੰਨ ਪਾਕਿਸਤਾਨੀ ਕਲਾਕਾਰਾਂ ਕਰਕੇ ਵਿਵਾਦ ਦਾ ਹਿੱਸਾ ਬਣੀ ਸੀ, ਉੱਥੇ ਲੱਗਦਾ ਹੈ ਕਿ ਇੱਕ ਹੋਰ ਫਿਲਮ ਇਸ ਦਾ ਹਿੱਸਾ ਬਣਨ ਜਾ ਰਹੀ ਹੈ। ਦਰਅਸਲ ਅਮਰਿੰਦਰ ਗਿੱਲ ਦੀ ਨਵੀਂ ਮੂਵੀ chal mera putt ਚਾਰ ਇੱਕ ਅਗਸਤ ਨੂੰ ਸਿਨੇਮਾ 'ਚ ਰਿਲੀਜ਼ ਹੋਣ ਜਾ ਰਹੀ ਹੈ, ਪਰ ਇਹ ਚਰਚਾਵਾਂ ਦਾ ਹਿੱਸਾ ਬਣੀ ਹੋਈ ਹੈ ਕਿਉਂਕਿ ਇਸ ਮੂਵੀ 'ਚ ਭਾਰਤ ਨੂੰ ਗਲਤ ਟਿੱਪਣੀ ਕਰਨ ਵਾਲੇ iftikhar thakur ਵੀ ਫਿਲਮ 'ਚ ਅਹਿਮ ਰੋਲ ਨਿਭਾ ਰਹੇ ਨੇ। ਜਦੋਂ ਇਸ ਫਿਲਮ ਦੀਆਂ ਤਸਵੀਰਾਂ ਫੈਨਸ ਨੇ ਦੇਖੀਆਂ ਤੇ ਉਹਨਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ। ਲੋਕਾਂ ਨੇ ਕੀ ਕਮੈਂਟ ਕੀਤੇ ਤੁਹਾਨੂੰ ਉਹ ਵੀ ਦੱਸਦੇ ਹਾਂ। ਲੰਮੇ ਨੱਕ ਵਾਲੇ ਨੂੰ ਕੱਢੋ ਐਤਕੀ। ਇੱਕ ਹੋਰ ਯੂਜ਼ਰ ਨੇ ਕਿਹਾ, ਅਮਰਿੰਦਰ ਗਿੱਲ ਭਾਜੀ ਇਹ ਸੀਰੀਜ਼ ਹੁਣ ਇੱਥੇ ਹੀ ਬੰਦ ਕਰ ਦਿਓ ਜਾਂ ਇਹ ਪਾਕਿਸਤਾਨੀ ਐਕਟਰਾਂ ਨੂੰ ਬਾਹਰ ਕੱਢ ਦਿਓ, ਇਹਨਾਂ ਨੇ ਤੁਹਾਡੇ ਸਰ ਸਵਾਹ ਹੀ ਪਾਈ ਹੈ, ਅਸੀਂ ਤੁਹਾਨੂੰ ਦੇਖਣ ਜਾਂਦੇ ਹਾਂ ਸਿਨੇਮਾ ਵਿੱਚ, ਨਾ ਕਿ ਇਹਨਾਂ ਨੂੰ। ਇੱਕ ਹੋਰ ਯੂਜ਼ਰ ਨੇ ਕਿਹਾ, ਟੀਮ ਨੂੰ ਬੇਨਤੀ ਲੰਮੇ ਨੱਕ ਵਾਲੇ ਨੂੰ ਨਾ ਲੈ ਕੇ ਆਉਣ ਤੇ ਨਾ ਹੀ ਅਮਰਿੰਦਰ ਗਿੱਲ ਦਾ ਰਿਕਾਰਡ ਟੁੱਟ ਜਾਣਾ, ਕੰਟਰੋਵਰਸੀ 'ਚ ਨਾ ਹਿੱਸਾ ਹੋਣ ਦੇਣ। ਤੇ ਲੋਕਾਂ ਨੇ iftikhar thakur ਦਾ ਬਾਈਕਾਟ ਕਰਨ ਤੱਕ ਦੀ ਵੀ ਗੱਲ ਕਹਿ ਦਿੱਤੀ। ਬਾਈਕਾਟ iftikhar thakur, ਨਿਕਾਲੋ ਇਸ ਬੰਦੇ ਨੂੰ ਜਾਂ ਇਹਦੇ ਸੀਨਸ ਕਿਸੇ ਹੋਰ ਆਰਟਿਸਟ ਤੋਂ ਕਰਵਾਓ। ਸਰਦਾਰ ਜੀ ਤਿੰਨ ਵਾਂਗ ਇਸ ਮੂਵੀ ਨੇ ਲੋਕਾਂ ਨੂੰ ਸੋਚਾਂ 'ਚ ਪਾਇਆ ਹੈ ਕਿ ਇਹ ਫਿਲਮ ਰਿਲੀਜ਼ ਹੋਵੇਗੀ ਜਾਂ ਨਹੀਂ। ਤੁਸੀਂ ਵੀ ਸਾਨੂੰ ਕਮੈਂਟ ਬਾਕਸ 'ਚ ਮੈਸੇਜ ਕਰਕੇ ਜ਼ਰੂਰ ਦੱਸੋ ਇਹ ਫਿਲਮ ਬਿਨਾਂ ਕਿਸੇ ਵਿਵਾਦ ਤੋਂ ਰਿਲੀਜ਼ ਹੋਵੇਗੀ ਜਾਂ ਨਹੀਂ। ਭਰਵਾਇਆ ਡੀਜ਼ਲ, ਨਿਕਲਿਆ ਪਾਣੀ। ਕੀ ਪਾਣੀ ਪਾ ਕੇ ਕੋਈ ਟਰਾਂਸਪੋਰਟੇਸ਼ਨ ਦਾ ਕੋਈ ਹੋਰ ਸਾਧਨ ਚੱਲ ਸਕਦਾ ਹੈ ਜਾਂ ਨਹੀਂ? ਚੱਲ ਸਕਦਾ ਹੈ, ਕਿਉਂਕਿ ਅਜਿਹਾ ਹੀ ਕੁਝ ਹੋਇਆ ਮੱਧ ਪ੍ਰਦੇਸ਼ ਦੇ ਸੀਐਮ ਮੋਹਨ ਯਾਦਵ ਦੇ ਨਾਲ। ਦਰਅਸਲ ਮੋਹਨ ਯਾਦਵ ਦੇ ਕਾਫਲੇ ਦੀ ਗੱਡੀਆਂ ratlam ਤੇ ਜਾਂਦੇ ਰਸਤੇ 'ਚ ਬੰਦ ਹੋ ਗਈਆਂ। ਇਹ ਸਾਰੀ ਘਟਨਾ ਪੈਟਰੋਲ ਪੰਪ ਤੇ ਡੀਜ਼ਲ ਭਰਵਾਉਣ ਵੇਲੇ ਹੋਈ, ਜਿਸ 'ਚ ਕਾਰ 'ਚ ਡੀਜ਼ਲ ਭਰਨ ਦੀ ਜਗ੍ਹਾ ਪਾਣੀ ਭਰ ਦਿੱਤਾ ਗਿਆ ਤੇ ਕਾਫਲਾ ਵੀ ਰੁਕ ਗਿਆ। ਪੈਟਰੋਲ ਪੰਪ ਮਾਲਕ ਨੇ ਕਿਹਾ ਕਿ ਬਰਸਾਤੀ ਮੌਸਮ ਹੋਣ ਕਾਰਨ ਡੀਜ਼ਲ 'ਚ ਪਾਣੀ ਪੈ ਗਿਆ, ਜਿਸ ਕਾਰਨ ਪ੍ਰਸ਼ਾਸਨ ਨੇ ਉਸ ਪੈਟਰੋਲ ਪੰਪ ਨੂੰ ਸੀਲ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ। ਲੋਕਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਫੋਟੋਜ਼ ਵਾਇਰਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੱਧ ਪ੍ਰਦੇਸ਼ 'ਚ ਪੈਟਰੋਲ ਦੀ ਥਾਂ ਪਾਣੀ ਹੈ। ਇੱਕ ਯੂਜ਼ਰ ਨੇ ਕਿਹਾ, ਜਿਸਨੇ ਵੀ ਕੀਆ ਉਸਕੋ ਸੋ ਟੋਪੋਆ। ਇਸ ਦੇ ਨਾਲ ਹੀ ਇੱਕ ਹੋਰ ਯੂਜ਼ਰ ਨੇ ਕਿਹਾ, ਸ਼ਿਕਾਰੀ ਖੁਦ ਸ਼ਿਕਾਰ ਹੋ ਗਿਆ। We salute to that one person who did this. ਖੈਰ, ਜੋ ਵੀ ਹੋਇਆ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਇਸ ਘਟਨਾ ਤੋਂ ਬਾਅਦ ਸਪਲਾਈ ਵਿਭਾਗ ਨੇ ਰਾਤ ਨੂੰ ਪੈਟਰੋਲ ਪੰਪ ਨੂੰ ਸੀਲ ਕਰ ਦਿੱਤਾ ਨਾਲ ਹੀ ਇੰਦੌਰ ਤੇ ਨਵੇਂ ਵਾਹਨਾਂ ਦਾ ਪ੍ਰਬੰਧ ਕਰਕੇ ratlam 'ਚ ਭੇਜਿਆ ਗਿਆ ਸੀ, ਜੋ ਸ਼ੁੱਕਰਵਾਰ ਨੂੰ ਹੋਣ ਵਾਲੇ ਐਮਪੀ ਰਾਈਜ਼ ਕਨਕਲੇਵ 'ਚ ਕੋਈ ਰੁਕਾਵਟ ਨਾ ਆਵੇ। ਅੱਜ ਦੇ Viral vibe 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।